ਇੰਨੀ ਗਰਮੀ ਕਿੱਦਾਂ ਲਾਈ ਜਾਂਦੇ ਰੋਟੀਆਂ? ਤੇ ਸੇਕ ਨਹੀਂ ਲੱਗਦਾ ਤੁਹਾਨੂੰ?
ਗਿੱਝੇ ਆ ਪਹਿਲੋਂ ਤੇ।
ਅੱਛਾ ਅੱਛਾ। ਕਦੋਂ ਦੇ ਲੱਗੇ?
ਪਹਿਲੀਆਂ ਬੀਬੀਆਂ ਮਸਾਂ 10-15 ਮਿੰਟ ਹੋਏ।
10-15 ਮਿੰਟ ਲੈ ਜਾਂਦੀਆਂ? ਤੇ ਮੈਂ ਕਿਹਾ ਚੁੱਲ੍ਹੇ ਨੂੰ ਛੇਤੀ ਲੈ ਜਾਂਦੀਆਂ ਨਾ।
ਚੁੱਲ੍ਹੇ ਨੂੰ ਛੇਤੀ ਕਿਤੇ।
ਪਰ ਇਹ ਆ ਗਰਮੀ ਬੜੀ ਆ। ਦਲਜੀਤ ਲਾਹ ਲੈਂਦੀ ਆ? ਹਾਂ। ਸੇਕ ਬੜਾ ਆ ਨਾ।
ਸੇਕ ਕਿਸ ਤਰ੍ਹਾਂ ਬਾਂਹ ਪਾ ਲੈਂਦੀ ਮਾਤਾ। ਅਸੀਸ ਨੇ ਤੁਹਾਨੂੰ, ਰੀਨਾ ਨੇ ਤੁਹਾਨੂੰ ਜਾਚ ਕਿਹਨੇ ਸਿਖਾਈ? ਮੈਂ ਆਪੇ। ਆਪੇ ਜਾਚ।
ਕਿ ਜਾਚ ਸਾਨੂੰ ਪਿਛਲੀਆਂ ਨੇ ਸਿਖਾਤੀ ਆ ਤੇ। ਅੱਛਾ, ਐਂਡ ਹੋ ਗਿਆ ਰੋਟੀਆਂ ਨਾਲ?
ਰਹਿ ਗਈਆਂ ਦੋ।
ਅੱਛਾ, ਦੋ ਰਹਿ ਗਈਆਂ। ਨਾਲ ਆ, ਅੱਛਾ।
ਪਿਆਜ਼ ਲਾਉਣੇ।
ਪਿਆਜ਼ ਲਾਉਣੇ ਨਾਲ। ਆ ਸਿੰਪਲ ਰੋਟੀਆਂ 'ਚ ਵੀ ਪਿਆਜ਼ ਲਾਉਣੇ ਨਾਲ? ਉਦਾਂ ਨਹੀਂ ਲੈਂਦੀਆਂ ਲਾਉਣੀਆਂ ਹੁੰਦੇ?
ਨਹੀਂ, ਉਦਾਂ ਲਾਈਆਂ, ਸਿੰਪਲ ਉਦਾਂ ਲਾਈਆਂ ਤੇ।
ਅੱਛਾ, ਅੱਛਾ, ਅੱਛਾ।
ਇਹ ਪਿਆਜ਼ ਵਾਲੀਆਂ ਵੱਖਰੀਆਂ ਲਾਈਆਂ।
ਬਹੁਤ ਸੇਕ ਤੰਦੂਰ ਚ ਆਵੇ, ਉੱਤੋਂ ਪਤਾ ਲੱਗਦਾ। ਉਹ ਰੋਟੀਆਂ ਲੱਗੀਆਂ ਵਿੱਚ।
ਆਹ ਵਾਲੀਆਂ ਲਾਈਆਂ ਜੇ, ਪਾਲਕ ਕਿੱਡੀ ਵਧੀਆ ਹੁੰਦੀ।
ਹੈਗੀਆਂ ਵਾ। ਦਲਜੀਤ ਲਾ ਇੱਕ ਅੱਧੀ ਆ ਜਾ।
ਨਹੀਂ, ਮੈਂ ਲਵਾਈਆਂ ਸੀ, ਲਾਉਣੀ ਨਹੀਂ ਆਉਂਦੀ ਮੈਨੂੰ।
ਅੱਛਾ, ਲਾਉਣੀ ਨਹੀਂ ਆਉਂਦੀ?
ਸੇਕ ਬੜਾ ਪੈਂਦਾ। ਮੰਮੀ ਲਾ ਲੈਂਦੇ, ਮੇਰੇ ਕੋਲ ਨਹੀਂ ਆਉਂਦੀ।
ਮੈਂ ਤਾਂ ਅੱਗੇ ਦੱਸਣ ਡਿਆ, ਮੈਂ ਕਿਹਾ ਜਿੰਨਾ ਸੇਕ ਆ ਤੰਦੂਰ ਦੇ ਉੱਤੇ, ਬਹੁਤ ਮੰਦੀ ਹਾਲਤ ਹੁੰਦੀ ਗਰਮੀਆਂ 'ਚ। ਸਿਆਲ 'ਚ ਸਹੀ ਹੈ। ਜਿਨ੍ਹਾਂ ਨੂੰ ਨਹੀਂ ਪਤਾ ਤੰਦੂਰ ਦਾ, ਇੱਕ ਪਾਸਿਓਂ ਸੇਕ ਚੜ੍ਹਦਾ ਰੋਟੀ ਨੂੰ, ਇੱਕ ਪਾਸੇ ਗੰਢੇ ਲੱਗੇ ਹੁੰਦੇ ਆ। ਸਿੰਪਲ ਵੀ ਲਾਹ ਜਾਂਦੀਆਂ ਗੰਢਿਆਂ ਤੋਂ ਬਗੈਰ ਵੀ।
ਆਹੋ, ਸਿੰਪਲ।
ਵੈਸੇ ਅੱਜ ਆਹ ਵਾਲੀਆਂ ਪਕਾਈਆਂ।
ਕਰੋ ਟਰਾਈ, ਬਾਕੀ ਗਰਮੀ ਬੜੀ ਲੱਗਦੀ ਜੇ, ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ, ਮੰਦੇ ਹਾਲ ਹੋ ਜਾਂਦੇ ਜੇ।
ਪਿਛਲੇ ਪੱਕੇ ਆ ਨਾ।
ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ? ਸੋ ਮੈਂ ਤੁਹਾਡਾ ਆਪਣਾ ਪ੍ਰਿਤਪਾਲ, ਪਾਲ ਗਿੱਲ ਵਲੌਗਸ ਤੋਂ। ਤੇ ਸਵੇਰ ਬੜੀ ਵਧੀਆ ਹੋਈ ਆ, ਨਹਾ ਨੂਹ ਕੇ ਹਟੇ ਆ, ਤਿਆਰ ਹੋ ਗਏ ਤੇ ਸਹੁਰਿਆਂ ਦੇ ਪਿੰਡ ਬੈਠੇ ਆ ਅੱਜ। ਤੇ ਸਵੇਰ ਦਾ ਬ੍ਰੇਕਫਾਸਟ ਮਿਲਿਆ ਤੇ ਬਹੁਤ ਵਧੀਆ ਯੂਨੀਕ ਜਿਹੀ ਚੀਜ਼ ਮਿਲੀ ਆ। ਮੈਂ ਘੱਟ ਹੀ ਖਾਧੀ ਆ ਇਹ, ਪਰ ਵੇਖਣ ਨੂੰ ਤਾਂ ਬੜੀ ਯੂਨੀਕ ਲੱਗਣ ਡਈ ਆ। ਚਲੋ ਵੇਖੋ ਹੁਣ ਤੁਸੀਂ ਵੀ ਦੱਸੋ ਕਿੱਦਾਂ ਦੀ ਲੱਗਣ ਡਈ ਆ, ਮੈਂ ਤੇ ਹੁਣ ਟੇਸਟ ਕੀਤੀ ਨਹੀਂ ਅਜੇ। ਲਓ ਜੀ, ਤੰਦੂਰ ਵਾਲੀਆਂ ਰੋਟੀਆਂ, ਗੰਢੇ ਵਾਲੀਆਂ, ਨਾਲ ਦਹੀਂ, ਨਾਲ ਮਲਾਈ।
ਮੱਖਣੀ ਆ।
ਇਹ ਮੱਖਣੀ ਆ? ਚਲੋ ਮਲਾਈ ਮੱਖਣੀ ਇੱਕੋ ਚੀਜ਼ ਹੈ। ਨਾਲ ਲੱਸੀ ਤੇ ਨਾਲ ਸਾਡੀ ਮੈਡਮ। ਹਾਂਜੀ, ਫਿਰ ਤੁਸੀਂ ਜੁਆਇਨ ਕਰਨ ਲੱਗੇ ਜੇ?
ਹਾਂਜੀ।
ਚਲੋ।
ਮੈਂ ਕਿਹਾ ਖਾਈਏ ਤੇ ਚੱਲੀਏ, ਟਾਈਮ।
ਹਾਂ, ਚਾਹੀਦਾ, ਚਾਹੀਦਾ। ਰਾਹ ਜਾਂਦਿਆਂ ਜੇ ਆਪਾਂ ਨੂੰ ਕੰਮ ਵੀ ਬੜੇ ਆ, ਦੋ ਤਿੰਨ ਜਗ੍ਹਾ ਖਲੋਣਾ ਆਪਾਂ, ਫਿਰ ਜਾ ਕੇ ਘਰੇ ਜਾਣਾ ਆਪਣੇ ਕੋਲ। ਕਾਫੀ ਟਾਈਮ ਹੋ ਜਾਣਾ, ਜਾਂ 12 ਵੱਜ ਜਾਣੇ ਆਪਾਂ ਨੂੰ।
ਵੱਜ ਜਾਣੇ ਆ।
ਗਰਮੀ ਵੀ ਬੜੀ
ਚਲੋ ਖਾ ਕੇ ਕਿੱਦਾਂ ਦੀ ਆ ਚੀਜ਼ ਤੇ ਦੱਸਦੇ। ਬਾਕੀ ਸਵਾਦ ਹੀ ਆ, ਮੈਂ ਤੇ ਵੇਖਣ ਤੋਂ ਮਤਲਬ ਪੀਜ਼ੇ ਦੀ ਫੀਲਿੰਗ ਜਿਹੀ ਨਹੀਂ ਆਉਂਦੀ ਹੁੰਦੀ, ਜਿੱਦਾਂ ਪੀਜ਼ਾ ਲੱਗਦਾ ਉਦਾਂ ਲੱਗਣ ਦਿਆ। ਚਲੋ ਠੀਕ ਆ, ਓਕੇ। ਓਏ, ਕਿੱਥੇ ਚੱਲਿਆ ਗੀਨਾ?
ਨਹੀਂ, ਉਹ ਸੁੱਤੀ ਜੇ, ਮੈਂ ਕਿਹਾ ਰਹਿਣ ਦੇਣੀ, ਉਹਨੇ ਰੋਣਾ ਆ।
ਗੁਰਲੀਨ ਕਿੱਥੇ ਚੱਲਿਆ?
ਅਮਰੀਨ ਨੇ ਰੋਣ ਲੱਗ ਜਾਣਾ, ਇਹ ਚਲ ਗਈਆਂ।
ਗੁਰਲੀਨ ਭੂਈ ਨਾਲ ਚੱਲਿਆ ਵਾ? ਗੁਰਲੀਨ ਭੂਈ ਨਾਲ ਚੱਲਿਆ?
ਇਹਨੂੰ ਨਹੀਂ ਹਜੇ ਇੰਨਾ ਪਤਾ ਲੱਗਦਾ ਜਾਣ ਦਾ।
ਨਹੀਂ ਪਤਾ ਲੱਗਦਾ ਅਜੇ। ਲੈ ਇੱਧਰ ਦੂਜੇ ਮੈਡਮ ਵੀ ਆ ਗਏ ਆ।
ਸੀ ਆਜੋ। ਬਾਏ ਬਾਏ ਹੋ ਗਈ ਬਾਏ।
Bye bye bye. ਚਲੋ ਨਾਨਕੇ ਆ ਕੇ ਬਾਏ ਕਰਨਾ ਸਿੱਖ ਗਏ।
ਐਂ ਦੀ ਚੜਨਾ ਜੇ ਐਂ ਦੀ ਉਤਰਨਾ।
ਅੱਛਾ,
ਬਸ ਆ ਵੇਖ ਸਟਾਰਟ ਹੋ ਗਿਆ।
ਪਹਾੜੀਆਂ ਚੜ੍ਹਨੀਆਂ ਸਿੱਖ ਗਈ ਆ ਕੇ।
ਚਲਾਓ।
ਹਾਂ, ਮਿਲਿਆ ਨਾਨੀ ਨੂੰ। ਚੱਲ ਨਾਨੂ ਨੂੰ ਮਿਲ ਲਾ।
ਬਾਏ ਬਾਏ।
ਬਾਈ।
ਚਲੋ ਭਈਆ ਕਿੱਥੇ ਚੱਲ ਵੇਲੀ ਸਾਹਿਬ।
ਚਲੋ ਚਲੋ, ਚੰਗਾ ਜੀ,
ਹਾਂਜੀ।
ਚੰਗਾ ਅੰਮੀ।
ਚੰਗਾ।
ਆ ਗਏ ਆ। ਹਾਂ, ਉਹਦੀ ਗੱਲ ਸੁਣੋ।
ਇਹਨਾਂ ਕੋ ਹੈਗੇ ਵੱਡੇ ਮੈਨੂੰ ਲੱਗਦਾ।
ਹਾਂ, ਵੱਡੇ ਹੈਗੇ ਆ।
ਮਨਜੀਤ, ਇਹਨਾਂ ਕੋ ਗੋਲ ਹੀ ਬਲੂ ਚ ਵੀ।
ਗੋਲ ਵੀ ਚੌਰਸ ਵੀ ਹੈਗਾ ਉਹ। ਚਲੋ ਜੀ,
ਓਵਰੀਨ ਦਾ ਵਿਚਲਾ ਆ ਉਹੜਾ। ਆਹੋ, ਵੇਖ ਲੈਨੇ ਹੁਣ ਕਿਹੜਾ ਲੈਣਾ।
ਪੁੱਛਦੇ ਆ ਇਹਨਾਂ ਨੂੰ।
ਚਲੋ, ਉਹਦਾ 2500 ਦਾ ਆਇਆ ਸੀ ਉਦੋਂ, ਹੁਣ ਵੇਖੋ।
ਪੁੱਛ ਲਈਏ ਪਹਿਲਾਂ ਕੀ ਕੀ ਰੇਟ ਆ, ਫਿਰ ਹੀ ਉਤਰੇ ਉਹਦਾ ਪੁੱਛ ਲੈਂਦੇ ਆ।
ਹਾਂਜੀ, ਉਤਰ ਨਹੀਂ ਯਾਰ, ਲੈਣਾ ਤੇ ਪੈਣਾ ਹੀ ਆ, ਵੇਖ ਕੇ ਉਤਰਾਂਗੇ ਫਿਰ ਹੀ ਲੈਣਾ ਆ।
ਲੈਣਾ ਪੈਣਾ ਹੀ ਆ। ਚਲੋ ਜੀ ਚਲੋ
ਹੋਰ ਕਿਆ, ਮੈਂ ਨਾਨੂ ਨੇ ਕਿਹਾ ਸੀ ਲੈ ਕੇ ਜਾਇਓ, ਹੁਣ ਲਾਇਆ ਉਹਨਾਂ ਨੇ ਟੱਬ ਤੇ ਤੂੰ ਲੈ ਜਾਈਏ।
ਚਲੋ ਜੀ ਚਲੋ ਚਲੋ ਜੀ, ਆ ਜਾਓ, ਟੱਬਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਇੱਕ ਤੇ ਆਹ ਦਰਸ਼ਨ ਵਾਲਾ ਜ਼ਬਾਨ ਤੇ ਚੜਿਆ। ਵਾਓ, ਕਿੱਡੇ ਕਿੱਡੇ ਸੋਹਣੇ ਭਾਲੂ ਵੇਖੋ, ਕਿੱਡੇ ਕਿੱਡੇ ਵੱਡੇ। ਵਾਓ, ਕਿੰਨੇ ਕਿਊਟ ਆ। ਬਰਥਡੇ ਗਿਫਟ ਕਰਨੇ ਹੋਏ ਤਾਂ ਜ਼ਰੂਰ ਕਰ ਸਕਦੇ ਜੇ। ਹਾਂਜੀ ਹਾਂਜੀ। ਓਹੋ, ਤਾਰਨਾ ਪਊ, ਜ਼ਿਆਦਾ ਉੱਚਾ ਥਾਂ। ਆ ਜਾਓ ਆ ਜਾਓ। ਆਈ ਸ਼ਾਬਾਸ਼ ਏ। ਕਿੰਨੇ ਦਾ ਟੱਬ ਆ ਬਈ?
ਇਹ ਸਰ 4500 ਰੁਪਏ ਦਾ ਹੈ, ਉਹ 2800 ਦਾ ਹੈ, ਨਾਲ ਵਾਲਾ 3500।
4500 ਦਾ ਵੱਡੇ ਵਾਲਾ, 3500 ਦਾ, 2800 ਦਾ।
ਆ ਦੱਸੋ।
ਉਹ ਠੀਕ ਆ ਮੇਰੇ ਹਿਸਾਬ ਨਾਲ।
ਉਹਦੇ ਚ ਇਹਦੇ ਚ ਕੀ ਚੇਂਜ ਹੋਊਗਾ ਜਿਹੜਾ ਉਹ ਇੰਨੇ ਦਾ ਤੇ ਇੰਨੇ ਦਾ?
ਇਹ ਨਾ ਉੱਚਾ ਘੱਟ ਆ, ਆਹ ਜਿਹੜਾ ਇਹ ਉੱਚਾ ਜ਼ਿਆਦਾ ਤੇ ਮਜ਼ਬੂਤ ਵੀ ਜ਼ਿਆਦਾ।
ਨਹੀਂ ਨਹੀਂ, ਇਹਨਾਂ ਦੀ ਸਟਾਫ ਜੀ ਇਹਦਾ ਵੀ ਫਰਕ ਹੋਊਗਾ ਨਾ ਥੋੜਾ।
ਹਾਂ, ਇਹ ਮਹਿੰਗਾ ਕਿਉਂ ਇਹਦੇ ਨਾਲੋਂ?
ये भाऊ जी 2800 का, वो 3500 का है।
ਅੱਛਾ, ਇਹ 2800 ਦਾ ਵਾ ਤੇ ਉਹ 3500 ਦਾ।
ये 6.5 फुट का है, वो 8.5 फुट का है सर।
8.5 ਫੁੱਟ ਦਾ।
वो बट सर हैवी क्वालिटी है, कोई दिक्कत नहीं भाऊ जी।
ਸਟੱਫ ਵਧੀਆ ਵਾ। ਠੀਕ ਹੋ ਜਾਏਗੀ ਯਾਰ। ਬੜੇ ਚੰਗੇ ਬੰਦੇ ਯਾਰ, ਪਾਣੀ ਠੰਡਾ ਲਿਆ ਕੇ ਦੱਸ।
ਪੀ ਲਓ। ਪੰਪ ਲੈ ਲਿਆ?
ਹਾਂਜੀ, ਲੈ ਲਿਆ ਪੰਪ, ਲੈ ਲਿਆ।
ਗੱਡੀ ਵੀ ਉੱਥੇ ਲਾ ਆਏ ਜੇ ਤੇ ਉੱਧਰ ਵੇਖੋ। ਇਹਨਾਂ ਨੂੰ ਸਾਰਾ ਹੁੰਦਾ ਨਾ ਕਿਵੇਂ ਕੱਢ।
ਹਾਂ ਹਾਂ
ਅਸੀਂ ਸਗੋਂ ਡਰੀ ਜਾਣਾ ਕਿ ਹਾਏ ਪਾੜ ਨਾ ਜਾਵੇ। ਉਹ ਵੇਖੋ ਕਿੱਦਾਂ ਨੱਪੀ ਜਾਣ ਜੂਣ ਡਿਆ ਉਹਨੂੰ, ਕੋਈ ਗੱਲਬਾਤ ਨਹੀਂ, ਕੋਈ ਡਰ ਨਹੀਂ ਨਾ।
ਠੀਕ ਹੈ। ਆਏ ਅਸੀਸ ਨਾ ਉੱਥੇ ਨਹਾਉਂਦਾ ਸੀ ਨਾਨਕੇ ਆਪਦੇ, ਤੇ ਨਾਨੂ ਨੇ ਵੇਖਿਆ ਤੇ ਨਾਨੂ ਕਹਿੰਦਾ ਯਾਰ ਕਿ ਮੈਂ ਅਸੀਸ ਨੂੰ ਗਿਫਟ ਦੇਣਾ ਟੱਬ ਵੱਡੇ ਵਾਲਾ, ਤੇ ਆਵੇ ਅਸੀਸ ਨੂੰ ਟੱਬ ਲੈ ਕੇ ਦਿੱਤਾ ਨਾਨੂ ਨੇ ਹੁਣ।
ਅਸੀਸ ਗਿੱਝ ਗਈ ਨਾ ਉੱਥੇ ਨਹਾਉਣ ਰੋਜ਼।
ਲੈ ਕੇ ਦਿੱਤਾ ਨਾ, ਲੈ ਕੇ ਦਿੱਤਾ।
ਚਲੋ।
ਚਲੋ ਬਾਏ ਕਰ ਦੋ, ਬਾਏ ਕਰ ਦੋ, ਬਾਏ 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 ਬਾਏ। ਇਹ ਕਿਹੜੀਆਂ ਗੱਲਾਂ ਕਰੀ ਜਾਂਦਾ?
ਕਿੰਨੇ ਰੌਲੇ ਪੈਣ ਦੇ। ਕਿਆ ਮੈਂ ਅੱਜ ਆਪਣੇ ਦਾਦੂ ਜੀ ਕੋਲ ਚੱਲਿਆ ਆ, ਮੈਨੂੰ ਖੁਸ਼ੀ ਬੜੀ ਆ, ਚਾਅ ਬੜਾ ਚੜ੍ਹਨ ਡਿਆ। ਆਹੋ, ਖੁਸ਼ੀ ਨਹੀਂ ਸਾਂਭੀ ਜਾਣ ਡਈ ਦਾਦੂ ਜੀ ਕੋਲ ਜਾਣ ਦੀ।
ਖੁਸ਼ੀ ਸਾਂਭੀ ਜਾਣ ਦੀ, ਦਾਦੂ ਦੀ ਜਾਣ ਦੀ।
ਆਹੋ, ਦਾਦੂ ਜੀ ਕੋਲ ਜਾਣ ਦੀ ਖੁਸ਼ੀ ਨਹੀਂ ਸਾਂਭੀ ਜਾਣ ਡਈ ਮੇਰੇ ਪੁੱਤ ਦੀ।
ਆ ਕਿੰਨਾ ਟਾਈਮ ਹੋ ਗਿਆ ਇਹ ਸੜਕ ਬਣਾਈ ਨੂੰ, ਤੇ ਮੰਦੇ ਹਾਲ ਹੋ ਗਏ ਸੜਕ ਦੇ ਵੈਸੇ ਵੀ।
ਅਸੀਸ, ਹਾਂ, ਚਾਚੀ ਟੁੱਟ ਜਾਂਦੀਆਂ, ਟ੍ਰੈਫਿਕ ਬੜਾ ਨਾ। ਤੇ ਅਸੀਸ ਨੇ ਨਾ ਟੱਬ ਲਿਆਇਆ ਤੇ ਅਸੀਸ ਭਾਵੇਂ ਮੀਂਹ ਪੈ ਜੇ ਪੁੱਤ, ਜਿੰਨਾ ਮੌਸਮ ਬਦਲ ਗਿਆ ਵੇ, ਬੱਦਲ ਹੋ ਗਿਆ ਤੇ ਮੈਨੂੰ ਤਾਂ ਲੱਗਦਾ ਮੀਂਹ ਆ ਜਾਣਾ। ਚਲੋ ਜਿੱਦਣ ਧੁੱਪ ਲੱਗੂਗੀ ਉਦਣ ਨਹਾ ਲੂਗਾ। ਅਸੀਸ ਮਾਮੂ ਪਿੰਡ ਰੋਜ਼ ਹੀ ਨਹਾਈ ਕਰਦਾ ਹੁੰਦਾ ਸੀ ਟੱਬ 'ਚ, ਹਨਾ ਅਸੀਸ? ਸਾਰੇ ਬੱਚਿਆਂ ਨਾਲ, ਦੀਦੀ ਨਾਲ, ਵੀਰ ਜੀ ਨਾਲ। ਤੇ ਫਿਰ ਨਾਨੂ ਕਹਿੰਦੇ ਆ ਅਸੀਸ ਨੂੰ ਵੀ ਟੱਬ ਲੈ ਦਿੰਦੇ ਆ, ਸਾਰੇ ਬੱਚਿਆਂ ਨੇ ਟੱਬ ਲਏ ਤੇ ਫਿਰ ਅਸੀਂ ਆਉਂਦੇ ਟੱਬ ਲੈ ਆਏ ਅਸੀਸ ਵਾਸਤੇ।
ਮੈਨੂੰ ਲੱਗਦਾ ਦੁਬਾਰਾ ਬਣਾਉਣਗੇ ਸੜਕ ਇੱਥੇ ਹੁਣ।
ਹੁਣ ਅਸੀਸ ਨਹਾਈ ਕਰੂਗਾ ਘਰ ਜਾ ਕੇ, ਬੜੀ ਖੁਸ਼ ਹੁੰਦੀ, ਨਿਕਲਦੀ ਨਹੀਂ, ਬੜੀ ਔਖੇ ਕੱਢਣੀ ਪੈਂਦੀ ਵਿੱਚੋਂ, ਹਨਾ? ਦੱਸ ਦੋ ਕਿ ਮੈਂ ਬਹੁਤ ਲੜਾਈ ਕਰਦਾ ਟੱਬ ਚੋਂ ਨਿਕਲਣ ਲੱਗਿਆ, ਰੋਏ ਵੀ ਬੜੇ ਕਰਦਾ ਕਿ ਮੈਂ ਨਹੀਂ ਨਿਕਲਣਾ, ਮੈਂ ਟੱਬ 'ਚ ਹੀ ਰਹਿਣਾ ਆ। ਹਾਂਜੀ, ਤੁਹਾਡੀਆਂ ਹੀ ਗੱਲਾਂ ਕਰਨ ਦੇ ਆ। ਹਾਂਜੀ, ਓਏ ਓਏ ਸੋਹਣਿਆ, ਦਾਦੂ ਜੀ ਕੋਲ ਜਾਣਾ, ਦਾਦੀ ਜੀ ਨੂੰ ਮਿਲਣਾ ਆ, ਅਸੀਂ ਆਪਣੀ ਸ਼ੈਡੋ ਨੂੰ ਮਿਲਣਾ ਅਸੀਸ ਨੇ। ਹਾਂਜੀ ਹਾਂਜੀ, ਕਹੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀਤੀ ਤੁਸੀਂ? ਹਾਂਜੀ, ਕਰ ਦੋ, ਹੱਥ ਜੋੜ ਕੇ ਕਰੋ, ਕਰੋ ਕਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ, ਇਹ ਆਪਣੇ ਆਪ ਚ ਮਸਤ ਹੋਈ ਆ। ਕਹਿ ਮੇਰੇ ਮਾਸੀ ਵੀ ਚੱਲੇ ਮੇਰੇ ਨਾਲ, ਵੀਰ ਜੀ ਵੀ ਅਸੀਂ ਨਾਲ ਲੈ ਕੇ ਆਏ। ਅਸੀਂ ਆਖਿਆ ਅਸੀਸ ਕਹਿੰਦੇ ਮੇਰਾ ਜੀ ਨਹੀਂ ਲੱਗਣਾ ਮਾਸੀ ਬਿਨਾਂ। ਫਿਰ ਅਸੀਂ ਮਾਸੀ ਨੂੰ ਵੀ ਨਾਲ ਲਾਏ। ਅਸੀਂ ਤੇ ਮਾਮੀ ਨੂੰ ਵੀ ਲੈ ਕੇ ਆਉਣਾ ਸੀ, ਮਾਮੀ ਜੀ ਨੂੰ ਤੇ ਦੀਦੀ ਨੂੰ ਵੀ ਲੈ ਕੇ ਆਉਣਾ ਸੀ, ਤੇ ਉਹ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਉਹਨਾਂ ਦੇ ਮੰਮਾ ਨਹੀਂ ਠੀਕ, ਉਹਨਾਂ ਨੇ ਉੱਥੇ ਜਾਣਾ ਆ ਹਨਾ, ਉਹਨਾਂ ਆਪਣੀ ਨਾਨੀ ਜੀ। ਕੈਮਰਾ ਚੱਲਣ ਡਿਆ ਉਧਰ। ਕੌਣ ਆ?
ਕੌਣ ਆਇਆ ਓਏ?
ਦਾਦੂ ਜੀ। ਬਾਬਾ
ਓਏ ਓਏ ਮੇਰੇ ਸਰਦਾਰ।
ਮਿਲ ਲਿਆ ਦਾਦੂ ਜੀ ਨੂੰ।
ਓਏ,
ਆ ਗਈ ਪਛਾਣ ਨਾਨੂ ਜੀ? ਸਤਿ ਸ਼੍ਰੀ ਅਕਾਲ।
ਆ ਗਈ ਉਹ ਸਤਿ ਸ਼੍ਰੀ ਅਕਾਲ। ਹੈ, ਕਿੱਥੇ ਚਲ ਗਏ ਸੀ?
ਵੇਖਣ ਵੇਖਣ ਡਈ ਕਿੱਦਾਂ ਆਪਣੇ ਘਰ ਆ ਗਏ, ਉਸੇ ਵੇਲੇ ਪਛਾਣ ਆ ਗਈ।
ਕਿੱਥੇ ਗਏ ਸੀ ਅਸੀਂ? ਹੈਂ? ਇੱਕ ਮੰਮ ਆਇਆ ਇੱਥੇ, ਮੰਮ ਵੀ ਤੁਰਿਆ ਫਿਰਦਾ ਵਾ, ਸਾਰਾ ਕੁਝ ਹੀ ਤੁਰਿਆ ਫਿਰਦਾ ਵਾ।
ਕਿੰਨੀ ਖੁਸ਼ ਹੋਣ ਡਈ ਜੇ ਵੇਖੋ।
ਆਏ ਹਾਏ, ਕਿੱਥੇ ਆ? ਘਰ ਆ ਗਏ ਆਪਾਂ?
ਵੇਖਣ ਵੇਖ ਕਿਦਾਂ ਡਈ ਮੂੰਹ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਏ, ਘਰ ਆ ਗਏ ਆਪਾਂ। ਓਏ ਮੇਰਾ ਸਰਦਾਰ ਆ ਗਿਆ। ਦਾਦੀ ਮਨੋਂ ਮਿਲੋਣ।
ਬੇਬੀ ਪਾਪਾ ਮੰਮੀ ਨੂੰ ਕਰੀ ਜਾਂਦੇ ਆਏ ਸ਼ਾਇਦ ਆਪਣੇ ਮਿਲਣਾ ਹੀ ਚੱਲ ਛੱਡ ਆ ਜਾ।
ਓਏ, ਉਹ ਦਾਦੀ ਆਈ, ਉਹ ਦਾਦੀ ਆਈ।
ਓਏ, ਆ ਕੌਣ ਆਇਆ ਵਾ?
ਨਹੀਂ ਪਸੰਦ ਆਉਣ ਡਈ।
ਤੁਸੀਂ ਆਪਣੇ ਘਰੇ ਆਏ ਜੇ? ਓਏ ਓਏ, ਘਰੇ ਆ ਕੇ ਪਛਾਣ ਆਈ ਓਏ ਤੇ ਨਾਨਕੇ ਨਹੀਂ ਆਹੋ।
ਕਿੰਨੇ ਧਿਆਨ ਨਾਲ ਵੇਖਣ ਡਈ ਸਾਰਾ ਕੁਝ।
ਆਹੋ।
ਸਤਿ ਸ਼੍ਰੀ ਅਕਾਲ।
ਓਏ
ਕਿੰਨੇ ਧਿਆਨ ਨਾਲ ਵੇਖਣ ਡਿਆ ਸੀ।
ਆਹੋ, ਉਹ ਇੰਨੇ ਧਿਆਨ ਨਾਲ ਵੇਖਣ ਡਿਆ, ਸਹੀ ਗੱਲ ਹੀ ਵੇਲਾ ਹੈ।
ਸਤਿ ਸ਼੍ਰੀ ਅਕਾਲ।
ਓਏ,
ਹੋਰ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ।
ਅਸੀਸ,
ਓਏ
ਆਹੋ,
ਤੁਸੀਂ ਉਹਦੇ ਨਾਲ ਤੇ ਪਛਾਣਦੀ ਨਹੀਂ ਹੁਣ, ਪਰ ਘਰ ਆ ਕੇ ਪਛਾਣ ਆ ਗਈ ਹੁਣ।
ਘਰ ਆਣ ਕੇ ਪਛਾਣ ਆਈ ਹੈ।
ਵੇਲੇ ਨੂੰ ਘਰ ਆ ਕੇ ਪਛਾਣ ਆਈ ਹੈ, ਵੇਖ ਤੇ ਸਹੀ।
ਸਮਾਈਲ ਵੇਖੋ ਤੁਸੀਂ ਉਹਦੀ।
ਹਾਂ
ਆਹੋ, ਸਹੀ ਗੱਲ ਜੇ।
ਮੈਂ ਕਿਹਾ ਸੀ, ਮੈਂ ਕਿਹਾ ਇਹਨੂੰ ਘਰ ਜਾ ਕੇ ਪਛਾਣ ਆਈ ਨਹੀਂ, ਜਦੋਂ ਇਹਨੇ ਸਾਰਾ ਕੁਝ ਵੇਖਿਆ ਨਾ ਆਪਣਾ।
ਹਾਂ।
ਵੇਖੋ, ਸਾਰਾ ਕੁਝ ਉਹੀ ਆ ਹੈ, ਕਿਤੇ ਬਦਲ ਤੇ ਨਹੀਂ ਗਿਆ ਕੁਛ? ਵੇਖ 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 ਵੇਖ, ਮੇਰੇ ਮਨਜੀਤ।
ਸ਼ੀਸ਼ਾ ਵੇਖੋ, ਸ਼ੀਸ਼ੇ ਲੈ ਕੇ ਖਾਈਏ। ਉਹ ਚੈੱਕ ਕਰਨ ਦੀ ਜੇ।
ਉਹ ਮਾਮਾ ਕਿੱਥੇ ਤੇਰਾ? ਕਿੱਥੇ ਮਾਮਾ?
ਓਏ, ਕਿਹੜੀ ਕਿਹੜੀ ਚੀਜ਼
ਕਿੱਥੇ ਮਾਮਾ? ਮਾਮਾ,
ਸ਼ੀਸ਼ਾ
ਵੇਖਣੀ ਅਸੀਸ ਨੇ ਹੈ? ਉਹ ਵੇਖੋ, ਸਾਰੀਆਂ ਲਾਈਟਾਂ ਹਾਏ, ਸਾਰੀਆਂ ਲਾਈਟਾਂ ਆਪਣੇ।
ਸ਼ੀਸ਼ਾ ਸਿੱਧਾ ਧਿਆਨ ਉਹ ਟੀਵੀ ਵੱਲ ਵੇਖ ਕੇ ਗਿਆ ਤੁਹਾਡੇ। ਮਾਮਾ ਕਿੱਥੇ ਆਇਆ ਮਾਮਾ?
ਮਾਮਾ ਲਾਈਏ, ਚਲੋ ਮਾਮਾ ਲਾ ਲਈਏ, ਮਾਮਾ ਲਾ ਲਈਏ ਆਪਾਂ।
ਚਲੋ।
ਮਾਮਾ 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 ਮਾਮਾ।
ਗਰਮੀ ਨਾਲ ਨਿਆਣਿਆਂ ਦਾ ਕੀ ਹਾਲ ਹੁੰਦਾ ਵਿਚਾਰੇ ਦਾ।
ਅਸੀਸ ਨੂੰ ਮਿਲ ਗਏ ਫਿਰ ਉਹੀ ਖਿਡੌਣੇ, ਉਹੀ ਡਿੱਗੀਆਂ, ਸਾਰਾ ਕੁਝ ਉਹੀ। ਓਏ ਅਸੀਸ, ਸੋਹਣਿਆ, ਲੈ ਲੈ, ਡਿੱਗੀਆਂ ਨੂੰ ਬਸ ਖੇਡੀ ਜਾਣਾ। ਡਿੱਗੀਆਂ ਲੈਂਦੀਆਂ, ਟੱਬ ਚੁੱਕ ਲਿਆਂਦੇ।
ਹਾਂ, ਮਿਸ ਕਰਦੀ ਇਹਨਾਂ ਚੀਜ਼ਾਂ ਨੂੰ ਕਿ ਹੁਣ ਬੱਚੇ ਇੱਥੇ ਆ ਕੇ ਬੱਚੇ ਮਿਸ ਕਰੂਗੀ, ਉੱਥੇ ਬੱਚੇ ਜ਼ਿਆਦੇ ਸੀ ਖੇਡਣ ਨੂੰ। ਕਿੰਨੀਆਂ ਮੌਜਾਂ ਲੱਗੀਆਂ। ਇੱਧਰ ਵੇਖੋ ਅਸੀਸ ਵੱਲ, ਵੀਰ ਜੀ ਝੂਟੇ ਦੇਣ ਡਿਆ ਅਸੀਸ ਨੂੰ, ਕਿੱਦਾਂ ਖੁਸ਼ ਆ, ਪਿੱਛੇ ਪਾਇਆ ਆ ਉਹਨੂੰ। ਆਹ ਵਧੀਆ ਕੀਤਾ ਜਸਕੀਰਤ, ਅਸੀਸ ਬਹਿੰਦੀ ਵੀ ਨਹੀਂ। ਦਾਦੂ ਨੇ ਘੋੜਾ ਲਿਆ ਕੇ ਦਿੱਤਾ, ਅਸੀਸ ਬਹਿੰਦਾ ਹੀ ਨਹੀਂ। ਹੁਣ ਅਸੀਸ ਝੂਟੇ ਲਊਗਾ, ਹਨਾ ਅਸੀਸ? ਓਏ, ਏਦਾਂ ਅਸੀਸ ਝੂਟੇ ਲਊਗਾ। ਏਦਾਂ ਬਹਿੰਦੀ ਨਹੀਂ ਜਿੱਦਾਂ ਦਾ ਲਿਆ ਕੇ ਦਿੱਤੇ, ਨਾ ਗੱਡੀ ਤੇ ਬਹਿੰਦੀ ਨਾ ਘੋੜੇ ਤੇ ਬਹਿੰਦੀ ਸੀ। ਹੁਣ ਇਹ ਕਿ ਚੱਲ ਉਹਦੇ ਝੂਟੇ ਦੇਣ ਨਾਲ ਬਹਿ ਗਈ ਆ। ਕਿੱਡੀ ਵੇ ਮੈਡਮ। ਮੰਮੀ ਇੱਧਰ ਵੇਖੋ।
ਸੀਸ, ਸੀਸ, ਤੂੰ ਆਪਣੇ ਘਰੇ ਆ ਕੇ ਬੈਠਾ ਵਾ ਘੋੜੇ ਤੇ, ਵੀਰਾ ਗੱਡੀ ਤੇ ਹੈ, ਦੋਨੇ ਜਣੇ। ਵੀਰੇ ਨੂੰ ਨਾਲ ਹੀ ਲੈ ਕੇ ਆਇਆ ਹੈ। ਉਹ ਵੀਰੇ ਨੂੰ ਨਾਲ ਹੀ ਲੈ ਕੇ ਆਇਆ।
ਇਹਦਾ ਉਦਾਂ ਵੈਸੇ।